ਆਪਣੀ ਬਈ ਆਦਤ ਸ਼ੁਰੂ ਤੋਂ ਹੀ, ਅਸੀਂ ਕਦੇ ਵੀ ਇੱਕ ਪੱਖ ਦੀ ਗੱਲ ਨਹੀਂ ਕੀਤੀ। ਪਿਛਲੀ ਵੀਡੀਓ 'ਚ ਕੁਝ ਘੜੰਮ ਚੌਧਰੀਆਂ ਦੀ ਗੱਲ ਕੀਤੀ ਸੀ, ਜਿਹੜੇ ਨਜਾਇਜ਼ ਹੀ ਮੀਡੀਆ ਮੂਹਰੇ ਹਵਾ ਕਰੀ ਜਾਂਦੇ ਨੇ ਕਿ ਐਂ ਰਾਸ਼ਨ ਨਹੀਂ ਪਹੁੰਚਣਾ ਚਾਹੀਦਾ, ਰਾਸ਼ਨ ਨਾ ਦਿਓ, ਵੰਡੋ ਨਾ, ਇਹ ਕਰੋ, ਉਹ ਕਰੋ, ਪੰਜਾਬ ਦਾ ਕੀ ਬਣਾ ਤਾ ਤੁਸੀਂ, ਇਹ ਗੱਲ ਕੀਤੀ ਸੀ। ਐਂਡ ਇਸ ਵੀਡੀਓ 'ਚ ਮੈਂ ਇਹ ਗੱਲ ਕਰੂੰਗਾ ਕਿ ਪੰਜਾਬ ਦੇ ਲੋਕ ਲਾਲਚੀ ਹੋ ਚੁੱਕੇ ਨੇ। ਸਹੀ ਕਹਿ ਰਿਹਾ ਮੈਂ। ਉਹ ਜਿੰਨਾ ਜ਼ਿਆਦਾ ਪੰਜਾਬ ਦੇ ਵਿੱਚ, ਤੁਹਾਨੂੰ ਦੱਸਾਂ, ਪੰਜਾਬ ਨੂੰ ਪੰਜਾਬ ਨੇ ਸਾਂਭਿਆ, ਕਿਸੇ ਕਿਸੇ ਨੇ ਨਹੀਂ ਸਾਂਭਿਆ, ਕਿਸੇ ਸਰਕਾਰ ਨੇ ਨਹੀਂ ਸਾਂਭਿਆ, ਕਿਸੇ ਨੇ ਨਹੀਂ ਸਾਂਭਿਆ। ਸਰਕਾਰਾਂ ਆਪ ਹੋਸਪਿਟਲ 'ਤੇ ਜਾ ਕੇ ਭਰਤੀ ਹੋਈਆਂ ਪਈਆਂ ਨੇ। ਸੋ ਕਿਸੇ ਨੇ ਨਹੀਂ ਸਾਂਭਿਆ ਪੰਜਾਬ ਨੂੰ। ਕਿਸੇ ਜੇ ਆਈਆਂ ਤਾਂ ਮੋਸਟਲੀ ਹਰਿਆਣੇ ਤੋਂ ਆਪਣੇ ਭਰਾ ਆਏ ਆ ਰਾਸ਼ਨ ਵੰਡਣ, ਮੈਂ ਦੇਖਿਆ ਸੀ, ਵੀਡੀਓ ਦੇਖ ਰਿਹਾ ਸੀਗਾ। ਸੋ ਐਡੀ ਗੱਲ ਆ, ਮੈਂ ਐਡਾ ਕਹੂੰਗਾ ਤੁਹਾਨੂੰ ਸਾਰਿਆਂ ਨੂੰ, ਪੰਜਾਬ ਨੂੰ ਪੰਜਾਬ ਨੇ ਸਾਂਭਿਆ ਅਤੇ ਅਨ ਇੰਨਾ ਰਾਸ਼ਨ ਪੰਜਾਬ ਦੇ ਵਿੱਚ ਵੰਡਿਆ ਗਿਆ, ਪਰ ਨਜਾਇਜ਼ ਫਾਇਦਾ ਪਤਾ ਕਿੱਥੇ ਚੁੱਕਿਆ ਗਿਆ? ਜਿਹੜਾ ਰੱਜੇ ਪੁੱਜਿਆਂ ਨੇ ਰਾਸ਼ਨ ਇਕੱਠਾ ਕਰ ਲਿਆ। ਰੱਜੇ ਪੁੱਜਿਆਂ ਦੀ ਵੀ ਨਹੀਂ ਗੱਲ ਕਰੂੰਗਾ, ਮਤਲਬ ਹੜ੍ਹਾਂ ਦੀ ਮਾਰ ਹੇਠ ਆਏ ਨੇ ਲੋਕ ਯਾਰ, ਰਾਸ਼ਨ ਇਕੱਠਾ ਕੀਤਾ ਨੇ, ਪਰ ਲੋਕੀ ਯਾਰ ਤੁਸੀਂ ਇੱਕ ਮਹੀਨੇ ਦਾ ਕਰ ਲਓ ਇਕੱਠਾ, ਲੋਕਾਂ ਨੇ ਸਾਲ ਸਾਲ ਦਾ ਰਾਸ਼ਨ ਇਕੱਠਾ ਕੀਤਾ ਹੋਇਆ। ਲੋਕਾਂ ਨੇ ਸਾਲ ਭਰ ਦਾ ਰਾਸ਼ਨ ਇਕੱਠਾ ਕੀਤਾ ਹੋਇਆ, ਘਰੇ ਰਾਸ਼ਨ ਦੇ ਢੇਰ ਲਾ ਕੇ ਮੁੜ ਜਾ ਕੇ ਰਾਸ਼ਨ ਦੀਆਂ ਟਰਾਲੀਆਂ 'ਚੋਂ ਰਾਸ਼ਨ ਇਕੱਠਾ ਕਰ ਰਹੇ ਨੇ। ਮੈਂ ਤੁਹਾਨੂੰ ਦੱਸਦਾ ਕਿ ਇਹਦਾ ਰਿਜ਼ਲਟ ਇਹ ਹੋਇਆ ਹੁਣ ਕਿ ਜਿਹੜੇ ਰੀਅਲ 'ਚ ਨੀਡੀ ਲੋਕ ਨੇ, ਜਿਹੜੇ ਹਾਲੇ ਵੀ ਹੜ੍ਹਾਂ ਦੀ ਮਾਰ ਹੇਠ ਨੇ। ਮੈਂ ਹੁਣ ਇੱਕ ਨਿਊਜ਼ ਦੇਖ ਰਿਹਾ ਸੀਗਾ, ਇੱਕ ਫੈਮਿਲੀ, ਉਹ ਪਾਣੀ ਨਾਲ ਭਰਿਆ ਹੋਇਆ ਸੀਗਾ ਘਰ, ਛੱਤ ਸੀਗੀ ਕੱਚੀ ਅਤੇ ਛੱਤ ਵੀ ਡਿੱਗ ਗਈ ਐਂਡ ਮਾਂ ਪਿਓ ਸੀਗੇ ਉਹ ਮਰ ਗਏ ਯਾਰ ਵਿਚਾਰੇ, ਉਹ ਛੋਟਾ ਜਵਾਕ ਰਹਿ ਗਿਆ ਬਸ, ਉਹ ਵੀ ਥੱਲੇ ਆ ਗਿਆ, ਸੋ ਬਚ ਗਿਆ, ਉਹ ਸਿਵਲ ਹੋਸਪਿਟਲ ਦਾਖਲ ਨੇ। ਸੋ ਬੜੀ ਯਾਰ ਦੁੱਖ ਜਿਹਾ ਲੱਗਾ ਸੁਣ ਕੇ ਕਿ ਯਾਰ ਛੱਤ ਡਿੱਗੀ, ਕਿਹਨੇ ਸੋਚਿਆ ਸੀਗਾ ਯਾਰ ਮਿੰਟਾਂ 'ਚ ਡੈਥ ਹੋ ਜੂਗੀ ਯਾਰ ਇੱਕ ਛੱਤ ਡਿੱਗਣ ਦੇ ਨਾਲ। ਸੋ ਸੋ ਕੁਦਰਤ ਆ ਯਾਰ। ਕੁਛ ਲਾਲਚੀ ਲੋਕਾਂ ਕਰਕੇ ਪੰਜਾਬ ਦੇ ਕਿ ਜਿਹੜੇ ਕਈ ਹੈਗੇ ਯਾਰ, ਬਹੁਤ ਲੋਕ ਹੈਗੇ ਆਪਣੇ ਪੰਜਾਬ ਦੇ, ਉਹ ਜਿਹੜੇ ਰੀਅਲ ਨੀਡੀ ਲੋਕ ਨੇ, ਜਿਨ੍ਹਾਂ ਤੱਕ ਰਾਸ਼ਨ ਪਹੁੰਚਣਾ ਚਾਹੀਦਾ, ਉਹਨਾਂ ਤੱਕ ਵੀ ਨਹੀਂ ਪਹੁੰਚ ਰਿਹਾ। ਚਲੋ ਬੜਾ ਸ਼ਲਾਘਾਯੋਗ ਕੰਮ ਕੀਤਾ ਗਿਆ ਕੁਝ ਸੰਸਥਾਵਾਂ ਦੇ ਵੱਲੋਂ, ankurnarula ਜੀ ਦੇ ਵੱਲੋਂ, ਅਪੋਸਟਲ ਜੀ ਦੇ ਵੱਲੋਂ, ਕਿ ਪਿੰਡਾਂ ਉਹਨਾਂ ਜਗ੍ਹਾਵਾਂ ਦੇ ਉੱਤੇ ਜਿਹੜੇ ਘਰ ਲਾਈਕ ਕੁਛ ਹੁੰਦੇ, ਕੁਛ ਇੱਦਾਂ ਦੀ ਜਗ੍ਹਾ 'ਤੇ ਘਰ ਬਣੇ ਹੁੰਦੇ ਨੇ, ਖੇਤਾਂ ਦੇ ਵਿੱਚ ਜਾ ਕੇ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦੂਰ ਘਰ ਬਣੇ ਹੁੰਦੇ ਨੇ ਅਤੇ ਪਾਣੀ ਨਾਲ ਘਿਰੇ ਹੋਏ ਨੇ ਅਤੇ ਕੋਈ ਉੱਥੇ ਰਾਸ਼ਨ ਲੈ ਕੇ ਨਹੀਂ ਪਹੁੰਚਿਆ। ਉੱਥੇ ankurnarulaministry ਨੇ ਬੋਟਸ ਦੇ ਜ਼ਰੀਏ ਜਿਹੜਾ ਰਾਸ਼ਨ ਪਹੁੰਚਾਇਆ, ਅਤੇ ਬੜਾ ਵਧੀਆ ਸ਼ਲਾਘਾਯੋਗ ਕੰਮ ਆ। ਬਟ ਹਾਲੇ ਵੀ ਕੁਛ ਇੱਦਾਂ ਦੇ ਨੀਡੀ ਲੋਕ ਨੇ ਜਿਹੜੇ ਵਿਚਾਰੇ ਡੈਥ ਡੈਥ ਹੋ ਗਈ ਉਹਨਾਂ ਦੀ ਯਾਰ, ਜਿਹਨਾਂ ਤੱਕ ਰਾਸ਼ਨ ਹੀ ਨਹੀਂ ਪਹੁੰਚਿਆ ਯਾਰ, ਜਸਟ because ਕਿ ਜਿਹੜੇ ਲੋਕ ਨਜਾਇਜ਼ ਫਾਇਦਾ ਚੁੱਕ ਰਹੇ ਨੇ, ਸਾਲ ਭਰ ਦਾ ਰਾਸ਼ਨ ਇਕੱਠਾ ਕਰ ਲੈਣ। ਅਤੇ ਜਿਹੜੇ ਐਂ ਇਕੱਠਾ ਕਰ ਰਹੇ ਨੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਇਹ ਨਜਾਇਜ਼ ਇਹ ਨਿਕਲਦਾ ਵੀ ਫਿਰ ਐਂ ਹੀ ਆ ਫਿਰ, ਠੀਕ ਆ। ਸੋ ਇਹ ਪਚਦਾ ਨਹੀਂ ਹੁੰਦਾ ਕਿਉਂਕਿ ਨਜਾਇਜ਼ ਫਾਇਦਾ ਨਾ ਚੁੱਕੋ ਕਿ ਜਿਹੜੇ ਤੁਹਾਨੂੰ ਵੰਡ ਰਹੇ ਨੇ ਰਾਸ਼ਨ ਆ ਉਹ ਵੀ ਆਪਦੀ ਕਮਾਈਆਂ 'ਚੋਂ ਵੰਡ ਰਹੇ ਨੇ। ਉਹ ਕੋਈ ਪਿੱਛੇ ਉਹਨਾਂ ਦੇ ਕੋਈ ਕੋਈ ਇੱਥੇ ਖਰਬਾਂਪਤੀ ਨਹੀਂ ਆ ਰਹੇ ਵੰਡਣ, ਖਰਬਾਂਪਤੀ ਬਸ ਸਰਕਾਰੀ ਖਜ਼ਾਨੇ 'ਚ ਪਾਈ ਜਾ ਰਹੇ ਨੇ ਅਤੇ ਸਰਕਾਰਾਂ ਅੱਗੇ ਸਰਕਾਰਾਂ 'ਤੇ ਕਿ ਉਹਨਾਂ ਨੇ ਵੰਡਣਾ ਕਿ ਨਹੀਂ ਵੰਡਣਾ। ਮੈਂ ਕਿਸੇ ਸਰਕਾਰਾਂ ਨੂੰ ਮਾੜਾ ਨਹੀਂ ਕਹਿੰਦਾ, ਸਰਕਾਰਾਂ ਸਾਡੇ ਨਾਲ ਆ ਸਾਰਾ ਕੁਛ, ਬਟ ਮੈਂ ਐਡੀ ਗੱਲ ਕਹਿੰਦਾ ਕਿ ਯਾਰ ਜਿਹੜੇ ਵੀ ਤੁਹਾਨੂੰ ਵੰਡ ਰਹੇ ਨੇ ਨਾ, ਉਹ ਕਿਸੇ ਸੇਵਾ ਭਾਵਨਾ ਨਾਲ ਵੰਡਣ ਆਏ ਨੇ ਅਤੇ ਉਹਨਾਂ ਨੇ ਸਾਰਿਆਂ ਨੂੰ ਵੰਡਣਾ। ਸੋ ਤੁਸੀਂ ਆਪਦੇ ਘਰ ਭਰੀ ਜਾਂਦੇ ਹੋ ਤਾਂ ਬਾਕੀਆਂ ਦਾ ਵੀ ਜ਼ਰੂਰ ਸੋਚੋ। ਸੋ ਮੈਂ ਕਿਸੇ ਇੱਕ ਪੱਖ ਦੀ ਗੱਲ ਨਹੀਂ ਸੀ ਕਰਨੀ, ਮੈਂ ਦੂਜ ਪਿਛਲੀ ਵੀਡੀਓ 'ਚ ਕਰ ਚੁੱਕਿਆ ਸੀ, ਮੈਂ ਇਸ ਇਸ ਟੋਪਿਕ ਨੂੰ ਵੀ ਕਰਨੀ ਸੀ, ਇਸ ਬਾਰੇ ਵੀ ਗੱਲ।
ਕਿ ਲੋਕਾਂ ਦੇ ਲਾਲਚ ਦੇ ਕਰਕੇ ਕਈ ਨੀਡੀ ਲੋਕਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ। ਇਹ ਗੱਲ ਬਿਲਕੁਲ ਸੱਚ ਹੈ ਪੰਜਾਬ ਦੇ ਵਿੱਚ। ਸੋ ਲਾ- ਰਾਸ਼ਨ ਜਿਹੜਾ ਤੁਸੀਂ ਵੰਡ ਰਹੇ ਹੋ ਨਾ, ਥੋੜ੍ਹਾ ਹੁਣ ਦੇਖ ਕੇ ਵੰਡੋ, ਠੀਕ ਆ, ਕਿੰਨਾ ਤੱਕ ਪਹੁੰਚਣਾ ਚਾਹੀਦਾ ਅਤੇ ਕਿੰਨਾ ਤੱਕ ਨਹੀਂ ਪਹੁੰਚਣਾ ਚਾਹੀਦਾ।